ਜੋ ਸਟੇਟ ਪੁਲਿਸ ਕਰਨਾ ਚਾਹਦੀ ਹੈ ਜੋ ਸਟੇਟ ਦੀਆਂ ਹਦਾਇਤਾਂ ਨੇ ਉਹਨਾਂ ਨੂੰ ਸ਼ਾਇਦ ਕੁਝ ਰੰਗਤ ਹੀ ਹੋਰ ਬਲ ਰਹੀ ਹੈ ਔਰ ਸਾਡੇ ਮੁਲਾਜ਼ਮਾਂ 'ਚ ਵੀ ਉਸ ਚੀਜ਼ ਦਾ ਥੋੜਾ ਇਮਪੈਕਟ ਜਾ ਰਿਹਾ ਆ ਆਈ ਵਾਂਟ ਟੂ ਕਲੈਰੀਫਾਈ ਐਂਡ ਟੈਲ ਯੂ ਪਹਿਲਾ ਮੁੱਦਾ ਹੈਗਾ ਸਭ ਤੋਂ ਜ਼ਿਆਦਾ ਸਾਡੇ ਮੁਲਾਜ਼ਮਾਂ ਦੇ ਟ੍ਰਾਂਸਫਰਸ ਇਹਦੀ ਟ੍ਰਾਂਸਫਰਸ ਨੇ ਇਹ ਕੋਈ ਇਹਨੂੰ ਕਹਿ ਰਿਹਾ ਜੀ ਮੁਲਾਜ਼ਮ 'ਚ ਮੁਲਾਇਮ ਨੂੰ ਪੁਨਿਸ਼ ਕਰਨ ਵਾਸਤੇ ਕੀਤੀਆਂ ਜਾ ਰਹੀਆਂ ਕੋਈ ਕੁਝ ਕਹਿ ਰਿਹਾ ਕੋਈ ਕੁਝ ਕਹਿ ਰਿਹਾ ਤਾਂ ਮੈਂ ਇਸ ਬਾਰੇ ਦੱਸਣਾ ਚਾਹਨਾ ਕਿ ਸਾਡੀ ਇੱਕ ਸਟੇਟ ਗਵਰਨਰ ਵੱਲੋਂ ਅਪਰੂਵਡ ਪੰਜਾਬ ਪੁਲਿਸੀ ਪਾਲਿਸੀ ਹੈ ਰਿਗਾਰਡਿੰਗ ਟ੍ਰਾਂਸਫਰਸ ਇਨ ਐਨੀ ਡਿਸਟ੍ਰਿਕਟ ਇਨ ਐਨੀ ਰੇਂਜ ਇਨ ਦੀ ਸਟੇਟ ਕਿ ਜੁਨੀਆ ਟ੍ਰਾਂਸਫਰਸ ਨੇ ਉਹਦੇ ਉਸੇ ਤਹਿਤ ਉਹਦੇ ਅੰਡਰ ਹੀ ਕੀਤੀਆਂ ਜਾਣੀਆਂ ਨੇ ਤਾਂ ਕਹੇ ਨਹੀਂ ਕਿ ਮੁਲਾਜ਼ਮਾਂ ਨੂੰ ਪੁਨਿਸ਼ ਕਰਨ ਵਾਸਤੇ ਜਾਂ ਜਾਂ ਕੀ ਕਿਹਾ ਜਾ ਰਿਹਾ ਹੈ ਕਿ ਮੁਲਾਜ਼ਮਾਂ ਦਾ ਨੈਕਸਸ ਹੋ ਗਿਆ ਜੀ ਸਮਗਲਰਸ ਨਾਲ ਜੀ ਹੋ ਗਿਆ ਉਹ ਹੋ ਗਿਆ ਮੈਂ ਔਰ ਤੋਂ ਵਿਆਹਾਂਗਾ ਤੁਹਾਨੂੰ ਉਹ ਵੀ ਚਾਹੀਦਾ ਸੰਗਾਇ ਲੈ ਸਪਲੈਨ ਦੈਟ ਵੀ ਆਲਸੋ ਯੋਦੀ ਕਿਸ ਚ ਰਹੀ ਹੈ ਯੋਦੀ ਇੱਕ ਸਾਡੀ ਪਾਲਿਸੀ ਹੈ ਕਿ ਜਿਹੜਾ ਕੋਈ ਮੁਲਾਜ਼ਮ ਕੋਈ ਇਨਸਪੈਕਟਰ ਕੋਈ ਸਬ ਇਨਸਪੈਕਟਰ ਅਗਰ ਕਿਸੇ ਥਾਣੇ ਚ ਐਸਐਚਓ ਹੈਗਾ ਤੋ ਕਿੰਨੀ ਦੇ ਰਹਿ ਸਕਦਾ ਦਿਸ ਇਜ਼ ਅਗਰ ਇਹਦਾ ਛੋਟਾ ਮੁਲਾਇਮਾ ਕਨਸਟੇਬਲ ਉਹ ਕਿੱਥੇ ਕਿੰਨੀ ਦੇ ਰਹਿ ਸਕਦਾ ਹੈਡ ਕਾਸਟ ਕਿੰਨੀ ਦੇ ਰਹਿ ਸਕਦਾ ਈਐਸਏ ਕਿੰਨੀ ਦੇ ਰਹਿ ਸਕਦਾ ਸਭ ਕਿੰਨੀ ਦੇ ਰਹਿ ਸਕਦਾ ਆਈ ਹੈ'ਵ ਗਾਟ ਫਿਗਰਸ ਵਿਦ ਮੀ ਠੀਕ ਹੈ ਨਾ ਮੈਂ ਸ਼ਾਰਟਲਿਸਟ ਕੀਤਾ ਸਟੈਂਡਿੰਗ ਆਰਡਰ ਤੇ ਬਹੁਤ ਵੱਡੇ ਨਹੀਂ ਜਿਵੇਂ ਸਾਡੇ ਕਿਸੇ ਵੀ ਥਾਣੇ ਕੋਈ ਮੁਲਾਇਮ 3 ਸਾਲ ਤੋਂ ਉਪਰ ਨਹੀਂ ਰਹਿ ਸਕਦਾ ਠੀਕ ਹੈ ਜੀ ਹੀ ਹਸ ਟੂ ਬੀ ਸ਼ਿਫਟਡ ਵਾਂਸ ਉਹਨੂੰ ਸ਼ਿਫਟ ਕਰਕੇ ਤਿੰਨ ਸਾਲ ਬਾਅਦ ਕਿਸੇ ਹੋਰ ਜਗ੍ਹਾ ਭੇਜਣਾ ਪਏਗਾ ਅਦਰ ਡਿਸਟ੍ਰਿਕਟ ਦਾ ਨਹੀਂ ਦੂਜੇ ਕਿਸੇ ਥਾਣੇ ਜਾਂ ਕਿਸੇ ਹੋਰ ਜਗ੍ਹਾ ਦੀ ਠੀਕ ਹੈ ਥੈਨ ਦੁਬਾਰਾ ਹੀ ਕੈਨ ਅਰੇਂਜ ਵੀ ਵਿਦ ਇਟ ਸੇਮ ਡਿਸਟ੍ਰਿਕਟ ਵੀ ਕੈਨ ਕਮ ਬਟ ਉਹਦੇ ਬਾਅਦ ਦੁਬਾਰਾ ਉਹ ਆਫਟਰ ਕੁਲਿੰਗ ਪੀਰੀਅਡ ਆਫ 3 ਇਅਰਸ ਹੀ ਕੈਨ ਕਮ ਬੈਕ ਇਸ ਇੱਕ ਡਿਸਟ੍ਰਿਕਟ ਕੋਈ ਜਿਹੜਾ ਐਸਆਈ ਟੂ ਇਨਸਪੈਕਟਰ ਹੈਗਾ ਉਹ 8 ਸਾਲ ਤੋਂ ਵੱਧ ਉਸ ਪੋਸਿਸ਼ਨ 'ਤੇ ਨਹੀਂ ਰਹਿ ਸਕਦਾ ਥੈਨ ਹੈਡ ਕੌਂਸਲ ਟੂ ਇਨਸਪੈਕਟਰ ਜਿਹੜੇ ਹੈਗੇ ਆ ਉਹ ਪੰਦਰਾਂ ਸਾਲ ਤੋਂ ਵੱਧ ਨਹੀਂ रह ਸਕਦੇ। ਇੱਕ ਰੀਮ ਚ ਬੰਦਾ 12 ਸਾਲ ਤੋਂ ਵੱਧ ਨਹੀਂ रह ਸਕਦਾ। ਜਿਵੇਂ ਸਾਡੀ ਬਾਰਡਰ ਇੰਡੀਆ। ਅਗਰ ਕਿਸ ਨੂੰ 12 ਸਾਲ ਹੋ ਗਏ ਆ ਕਿ ਐਸਆਈ ਟੂ ਇੰਸਪੈਕਟਰ ਤਾਂ ਹੀ ਹੈਸ ਬੀ ਸ਼ਿਫਟਡ। ਹੀਅਰ ਸ਼ੀ ਹੈਸ ਬੀ ਸ਼ਿਫਟਡ। ਜਿਹੜਾ ਕੋਈ ਹੈੱਡ ਕਨਸਟਬਲ ਜਾਂ ਦੂਸਰ ਹੈ ਗਿਆ ਉਹ 20 ਸਾਲ ਹੋ ਗਏ ਤਾਂ ਤਾਂ ਹੀ ਹੈਵ ਬੀ ਸ਼ਿਫਟਡ। ਨਵੇਂ ਰਿਕਰੂਟਡ ਹੈ ਗਿਆ ਉਹਨਾਂ ਨੂੰ 2020 ਤੋਂ ਬਾਅਦ ਆਪਣੇ ਹੋਮ ਡਿਸਟ੍ਰਿਕਟ ਨਹੀਂ ਲਾਇਆ ਜਾਂਦਾ। ਸੋ ਥੀਸ ਆਰ ਸਮ ਆਫ ਦੀ ਗਾਈਡਲਾਈਨਸ। ਜਿਹੜੀਆਂ ਬਕਾਇਦਾ ਸਾਡੇ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਬਣ ਕੇ ਸਟੇਟ ਗਵਰਨਮੈਂਟ ਭੇਜੀਆਂ ਔਰ ਸੀਐਮ ਸਾਹਿਬ ਵੱਲੋਂ ਉਸ ਵੇਲੇ ਸੀਐਮ ਜਾਂ ਹੁੰਦੇ ਸੀ ਐਮ ਵੱਲੋਂ ਇਹ ਅਪਰੂਵ ਕੀਤੀਆਂ ਗਈਆਂ ਉਹਦੇ ਤਹਿਤ ਅਸੀਂ ਪਾਸ ਕਰਦੇ ਆ। ਇਹ ਸਾਡੇ ਮੁਲਾਇਮ ਸਾਡੇ ਬੱਚੇ ਨੇ ਸਾਡਾ ਹੀ ਪੁਲਿਸ ਦਾ ਪਰਿਵਾਰ ਸਾਡਾ ਹਿੱਸਾ ਨੇ। ਇਹ ਨਹੀਂ ਕਿ ਅਸੀਂ ਆਪਣੇ ਬੱਚਿਆਂ ਨੂੰ ਤਾਂ ਕਰਾਂਗੇ ਜਾਂ ਅਸੀਂ ਕੁਝ ਕਰਾਂਗੇ ਲੇਕਿਨ ਯੈਸ ਕੋਈ ਵੀ ਆਰਗੇਨਾਈਜੇਸ਼ਨ ਨਹੀਂ ਹੈਗੀ। ਉਦੇ ਚ ਕਨਸਟੈਂਟਲੀ ਕੰਸਿਸਟੈਂਟਲੀ ਇੰਪਰੂਵਮੈਂਟ ਦੀ ਲੋੜ ਹੁੰਦੀ ਹੈ ਟਾਈਮ ਟੂ ਟਾਈਮ ਪਾਲਿਸਿਜ਼ ਬਦਲੀਆਂ ਜਾਂਦੀਆਂ ਚੇਂਜ ਹੁੰਦੀਆਂ ਜਾਂਦੀਆਂ ਔਰ ਜਦੋਂ ਇਹ ਮਹਿਸੂਸ ਕੀਤਾ ਜਾਏ ਕਿ ਇਸ ਪਾਲਿਸਿਜ਼ ਇਹ ਇਸ ਪਾਲਿਸਿਜ਼ ਇਹ ਚੇਂਜ ਕਰਨ ਦੀ ਲੋੜ ਆ ਇਹਨੂੰ ਅਸੀਂ ਇਸ ਦਾ ਬੈਟਰ ਕਰੀਏ ਤਾਂ ਜ਼ਰਸ ਬੈਟਰ ਆ ਸਕਦੇ ਆ ਅਲਟੀਮੇਟਲੀ ਏਵਰੀ ਆਰਗੇਨਾਈਜੇਸ਼ਨ ਏਵਰੀ ਫੀਲ ਏਵਰੀ ਸਫੀਅਰ ਵਾਂਟਸ ਇੰਪਰੂਵਮੈਂਟ ਐਂਡ ਜੋ ਅਸੀਂ ਕਰਦੇ ਆ ਉਹ ਬੈਟਰਮੈਂਟ ਵਾਸਤੇ ਸੀ ਕਰਦੇ ਆ ਤੁਸੀਂ ਕੋਈ ਵੀ ਦੇਖ ਲਓ ਚਾਹੇ ਜੁਡੀਸ਼ਰੀ ਹੋਵੇ ਚਾਹੇ ਬਿਊਰੋਕ੍ਰੇਸੀ ਹੋਵੇ ਚਾਹੇ ਕੋਈ ਹੋਰ ਵੀ ਹੋਵੇ ਇੱਕ ਫਿਕਸਡ ਨਿਊਰ ਹੁੰਦੀ ਹੈ ਉਥੇ ਕੋਈ ਕਿੰਧੂਪਰੰਤੂ ਨਹੀਂ ਕਰਦਾ ਆਫਟਰ 3 ਇਅਰਸ ਦੀ ਜਜਸ ਆ ਕਿਫਟਡ ਨੋਬਡੀ ਸੇਜ਼ ਕਿ ਮਾਸ ਟ੍ਰਾਂਸਫਰ ਹੋਈ ਹੈ ਜੀ ਜੀ ਹੋ ਗਿਆ ਜੀ ਹੋ ਗਿਆ ਜੀ ਸਿਮਿਲਰਲੀ ਸੈਵਨ ਆਫਸਰਸ ਨੇ ਨਿਊਰ ਫਿਕਸ ਯਾਗੀ ਬਾਕੀ ਨੇ ਵੀ ਹੈਗਾ ਬਟ ਪੁਲਿਸ ਜੋ ਕਿ ਚੁਕੀ ਇੱਕ ਸਰਕਾਰ ਦਾ ਵਿਜੀਬਲ ਵਿੰਗ ਹੈ ਵੀ ਆਰ ਦੀ ਮੋਸਟ ਵਿਜੀਬਲ ਵਿੰਗ ਆਫ ਦੀ ਗਵਰਨਮੈਂਟ ਐਂਡ ਵੀ ਆਰ ਆਲਵੇਸ ਅਵੇਲੇਬਲ ਐਂਡ ਵਿਜ਼ੀਬਲ ਸੋ ਮੈਨੂੰ ਲੱਗਦਾ ਸਾਡੇ ਕੰਮਕਾਰ ਤੇ ਥੋੜੇ ਜਿਆਦਾ ਕਿੰਦੂ ਪ੍ਰੰਤੂ ਔਰ ਸਵਾਲੀਆ ਚਿੰਨ ਖੜੇ ਹੁੰਦੇ ਨੇ ਸੋ ਇਸ ਕਰਕੇ ਇਹ ਥੋੜਾ ਜਿਹਾ ਮੈਨੂੰ ਹੋ ਗਿਆ ਬਟ ਆਈ ਵਾਂਟ ਟੂ ਡਿਸਪੈਲ ਦਿਸ ਇੰਪ੍ਰੈਸ਼ਨ ਦਿਸ ਹੈਜ਼ ਯੂ ਪ੍ਰੂਵਲ ਆਫ ਮਾਈ ਸੀਨੀਅਰ ਆਫਸਰਸ ਜੋ ਤਾਂ ਮੈਂ ਗੱਲ ਕਰ ਰਿਹਾ ਨਹੀਂ ਕਿ ਮੈਂ ਆਪਣੇ ਤੌਰ ਤੇ ਕਰ ਰਿਹਾ ਇਟ ਹੈਜ਼ ਦੀ ਫੁੱਲ ਅਪਰੂਵਲ ਆਫ ਮਾਈ ਸੀਨੀਅਰ ਆਫਸਰਸ ਕਿ ਤੁਸੀਂ ਇਹ ਕਲੀਅਰ ਕਰੋ ਜੀ ਕਿ ਐਸਾ ਨਹੀਂ ਹੈ ਆਈ ਹੈਵ ਡਿਸਕਸਡ ਵਿਦ ਥੈਮ ਸੋ ਇਹ ਸਾਡੇ ਮਲਾਜਮਾਂ ਨੂੰ ਤੁਹਾਨੂੰ ਸਾਰਿਆਂ ਪ੍ਰੈਸ ਦੇ ਵੀਰਾਂ ਨੂੰ ਤੇ ਦੋਸਤਾਂ ਨੂੰ ਤੇ ਲੋਕਾਂ ਨੂੰ ਇੱਕ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਇਹ ਰੂਟੀਨ ਟ੍ਰਾਂਸਫਰਸ ਨੇ ਐਸ ਪਰ ਇੱਕ ਸਾਡੀ ਟ੍ਰਾਂਸਫਰ ਪਾਲਿਸੀ ਜੋ ਅਪਰੂਵਡ ਬਈ ਸਟੇਟ ਗਵਰਨਰ ਦਾ ਉਹਦੇ ਅਧਿਐਤ ਕੀਤੀਆਂ ਗਈਆਂ ਨੇ ਬਹੁਤ ਆਨਰ ਸਭ ਨੇ ਸ਼ਾਇਦ ਅਸੀਂ ਕੁਝ ਹੋਰ ਵੀ ਕਰਾਂਗੇ ਇਹ ਅਸੀਂ ਆਪਣੇ ਪੁਲਿਸ ਸਿਸਟਮ ਨੂੰ ਚੁੱਸ ਫੁੱਸ ਤੋਂ ਦੁਬਾਰਾ ਬਣਾਉਣ ਵਾਸਤੇ ਅਸੀਂ ਕਰਿਆ ਫੌਜੀ ਕਰਦੀ ਆ ਪੈਰਾਮਿਲਿਟਰੀ ਫੋਰਸਸ ਲਗਾਤੀਆਂ ਸਾਰੇ ਕਰਦੇ ਨੇ ਯੂ نو ਵਨ ਡੇ ਆ ਮੈਨਿਸਟਰੀਂਗ ਇਨ ਅਮਰitsar ਨੈਕਸਟ ਡੇ ਹੀ ਫਾਈਂਡ ਹਿਮਸੈਲਫ ਇਨ ਜੀਐਨ ਕੇ ਥਰਡ ਡੇ ਉਹਦੇ ਨਾਲ ਦੇ ਸਾਥੀ ਜਿਹੜੇ ਆਦੇ ਨੈਕਸਟ ਡੇ ਇਹਦੇ ਚਲੇ ਜਾਂਦੇ ਕੋਈ ਗੰਦੂ ਬੰਦੂ ਨਹੀਂ ਕਰਦਾ ਸੋ ਕਾਈਂਡਲੀ ਇਹਨੂੰ ਕਲੀਅਰ ਕਰੋ ਕਿ ਥੀਸ ਆਰ ਰੂਟੀਨ ਟ੍ਰਾਂਸਫਰਸ ਐਸ ਪਰ ਦੀ ਪਾਲਿਸੀ ਫਰੇਮ ਐਂਡ ਡਿਊਲੀ ਅਪਰੂਵਡ ਬਾਈ ਦੀ ਸਟੇਟ ਗਵਰਨਮੈਂਟ ਐਂਡ ਇਹ ਆ ਕੋਈ ਹੋਰ ਅਸੀਂ ਦਾ ਮੀਨਿੰਗ ਨਾ ਕਰੀ ਸਰ ਇਸ ਦਿਨ ਸਰ ਫਰੀ ਮਤਲਬ ਤਾਂ ਹੀ ਥੋੜਾ ਇਸ ਟਾਈਮ ਤੇ ਬੁਲਾਇਆ ਕਿ ਆਰਾਮ ਨਾਲ ਜਿੰਨੇ ਮਰਜੀ ਸਵਾਲ ਪੁੱਛੋ ਆਈ ਐਮ ਟੂ ਰੀਡ ਇਸ ਦਿਨ ਸਰ ਇਹ ਦੱਸੋ ਕਿ ਪੁਲਿਸ ਦੇ ਜਿਹੜੇ ਛੋਟੇ ਮੁਲਾਜ਼ਮ ਨੇ ਮੰਮੇ ਤੇ ਇਤਰਾਜ ਕੀਤਾ ਗਊ ਇਤਰਾਜ ਜਿਹੜਾ ਬਾਹਰੋਂ ਆ ਰਿਹਾ ਹੈ ਬਹੁਤ ਜ਼ਿਆਦਾ ਆ ਰਿਹਾ ਹੈ ਸਾਜ ਕੱਲ ਦੇਖਿਆ ਸਟੇਜਰ ਨੂੰ ਮੈਂ ਪੁੱਛਿਆ ਉਸਨੇ ਵੀ ਕਹਿੰਦੇ ਹੋਗਾ ਕਿਸੇ ਦੇ ਜਾਣ ਪੁੱਜ ਕੇ ਸਜ਼ਾ ਦਿੱਤੀ ਜਾਵੇ ਨੋ ਨੋ ਪਹਿਲੀ ਗੱਲ ਤਾਂ ਕੋਈ ਸਜ਼ਾ ਨਹੀਂ ਹੈ ਮੇਰਾ ਅੰਦਾਜ਼ਾ ਹੈ ਕਿ ਇਸੇ ਪਾਲਿਸੀ ਬਾਈ ਦੀ ਬਿਨਿਆਪੁਲਿਸ ਫਰੇਮਡ ਬਾਈ ਬਿਨਿਆਪੁਲਿਸ ਐਂਡ ਪ੍ਰੂਵਡ ਬਾਈ ਸਟੇਕ ਅਸੀਂ ਤਕਰੀਬਨ ਹੁਣ ਤੱਕ ਰਿਸ਼ਮ ਜੀ 1500 ਦੇ ਕਰੀਬ ਅਸੀਂ ਮਲਾਇਨ ਕਰ ਚੁੱਕੇ ਆ ਅਨ ਇਸ਼ੂ ਦੀ ਬੈਸਟਰ ਟੂ ਯੂ ਆਲਸੋ ਠੀਕ ਹੈ ਜੀ ਪਰ ਮੈਂ ਵੀਰਵਾ ਦਾ ਦੱਸਣਾ ਮੇਰੇ ਅੰਡਰ ਚਾਰ ਡਿਸਟ੍ਰਿਕਟ ਨੇ ਅਨੁਸਾਰ ਰੂਰਲ ਬਟਾਲਾ ਗੁਰਦਾਸਪੁਰ ਐਂਡ ਪਠਾਨਕੋ ਸੋ ਮੈਂ ਤੁਹਾਨੂੰ ਉਹ ਚਾਰਾਂ ਦੀ ਫਿਗਰ ਦਈਏ ਨਾ ਅਸੀਂ ਤਕਰੀਬਨ 1500 ਦੇ ਕਰੀਬ ਅਸੀਂ ਮਲਾਇਮ ਜਿਹੜੇ ਅਸੀਂ ਸ਼ਿਫਟ ਕਰ ਚੁੱਕੇ ਹਾਂ 200 ਚਪਿੰਡਾ ਜਿਹੜੇ ਨੇ ਅਸੀਂ ਕੀਤੇ ਆ ਅੰਮ੍ਰਿਤਸਰ ਰੂਰਲ ਦੇ ਵਿੱਚ 375 ਅਸੀਂ ਕੀਤੇ ਆ ਬਟਾਲਾ ਚ ਹੁਣ ਤੱਕ ਮੇਬੀ ਫਿਗਰ ਮਾਈਟ ਚੇਂਜ ਬਾਈ ਈਵਨਿੰਗ অর ਮੇਬੀ ਟਮਾਰੋ ਸਲਾਈਟ ਡਿਫਰੈਂਸ ਆਏਗਾ ਜ਼ਿਆਦਾ ਨਹੀਂ ਆਣਾ ਮੇਜਰ ਟ੍ਰਾਂਸਫਰਸ ਦੀ ਕਰ ਚੁੱਕੇ ਆ ਗੁਰਦਾਸਪੁਰ ਚ 161 ਨੇ ਜੀ 161 ਐਂਡ ਪਠਾਨਕੋ ਨੇ 572 tiersa so 72 ملاے بھی نہیں جڑی ਸਾਨੂੰ ਰਿਕਮੈਂਡੇਸ਼ਨ ਲੈ ਕੇ ਭੇਜੀ ਐ ਐਸਐਸਪੀਜ਼ ਨੇ ਕਿ ਸਰ ਮੇਰੀ ਰੇਂਜ ਜਿਹੜੇ ਇਸ ਪਾਲਿਸੀ ਤਹਿਤ ਅਸੀਂ ਬਗਾਧਾ ਆਪਣੇ ਐਸਐਸਪੀਜ਼ ਤੋਂ ਰਿਕਮੈਂਡੇਸ਼ਨਸ ਮੰਗੀਆਂ ਸਾਨੂੰ ਉਹਨੇ ਭੇਜੀਆਂ ਉਹਦੇ ਤਹਿਤ ਸਾਡੇ 32 ملاے ਆਉਂਦੇ ਸੀ ਜਿਹੜੇ ਡਿਸਟ੍ਰਿਕਟ ਤੋਂ ਦੂਸਰੇ ਡਿਸਟ੍ਰਿਕਟ ਟ੍ਰਾਂਸਫਰ ਕੀਤੇ ਜਾਣੇ ਸੀਗੇ ਇਸ ਪਾਲਿਸੀ ਤਹਿਤ ਉਹ ਅਸੀਂ ਰੇਂਜ ਆਫਿਸ ਨੇ ਆਪਣੇ ਅਸੀਂ ਆ ਆਰਡਰ ਜਿਸੂ ਕਰਤੇ ਹੈ ਐਂਡ ਦੇ ਆਰ ਗੋਇੰਗ ਟੂ ਬੀ ਇੰਪਲੀਮੈਂਟਡ ਵੈਰੀ ਸੂਨ ਕਿਸ ਤਰ੍ਹਾਂ ਤੇ 85 ਦੇ ਕਰੀਬ ਮੁਲਾਜ਼ਮ ਐਸੇ ਨਹੀਂ ਜਿਨ੍ਹਾਂ ਨੂੰ ਰੇਂਜ 'ਚ ਵੀ ਜਿਹੜਾ ਸਟਿਪੂਲਰ ਟਾਈਮ ਸੀਗਾ ਜਿਹੜਾ ਮਿੱਥਿਆ ਸਮਾਂ ਸੀ ਉਹਨਾਂ ਨੇ ਪੂਰਾ ਕਰ ਲਿਆ ਉਸ ਤੋਂ ਜ਼ਿਆਦਾ ਸਮਾਂ ਹੋ ਗਿਆ ਉਹਨਾਂ ਨੂੰ ਕੰਮ ਕਰਦੇ ਸੋ ਉਹਨਾਂ ਨੂੰ ਅਸੀਂ ਰਿਕਮੈਂਡ ਕਰ ਰਹੇ ਹਾਂ ਆਪਣੇ ਹੈੱਡ ਆਫਿਸ ਨੂੰ ਪੁਲਿਸ ਹੈੱਡਕੁਆਟਰਸ ਨੂੰ ਕਿ ਤੁਸੀਂ ਇਹਨਾਂ ਦੀ ਟ੍ਰਾਂਸਫਰ ਹੈਗੇ ਸਾਡੀ ਰੇਂਜ 'ਚੋਂ ਕਿਤੇ ਹੋਰ ਕਰ ਦਿਓ ਸਿਮਿਲਰਲੀ ਮੇਰੇ ਨਾਲ ਸਾਡੀਆਂ ਟੋਟਲ 8 ਰੇਂਜਾਂ ਨੇ ਪੰਜਾਬ 'ਚ 8 ਰੇਂਜਸ ਦੇ ਰੇਂਜ ਹੈਡਸ ਨੇ ਚਾਹੀਦੀ ਜੀ ਚਾਹੀ ਆਈਜੀ ਚਾਹੀ ਡੀਆਈਜੀ ਉਹ ਸਾਰੇ ਰਿਕਮੈਂਡ ਕਰ ਰਹੇ ਹਾਂ ਅਸੀਂ ਹੈੱਡਕੁਆਟਰਸ ਨੂੰ ਐਂਡ THEN ਦੀ ਹੈੱਡਕੁਆਟਰ ਵਿਲ ਰੋਟੇਟ them ਇਹ ਰੋਟੇਸ਼ਨ ਹੈ ਕਿਆ ਇਸ ਰੋਟੇਸ਼ਨ ਇਹ ਰੋਟੇਸ਼ਨ ਰੋਟੇਸ਼ਨਲ ਟ੍ਰਾਂਸਫਰਸ ਨੇ ਕੋਈ ਪਨਿਸ਼ਮੈਂਟ ਟ੍ਰਾਂਸਫਰਸ ਨਹੀਂ ਹੈ ਸਾਡੇ ਮੁਲਾਜ਼ਮਾਂ ਜੀ ਮੈਨੂੰ ਪਤਾ ਕਿ ਅ ਲੋਕੀ ਕਰੇ ਤੋਂ ਤੁਹਾਨੂੰ ਤੋਂ ਯਾ ਸਜ਼ਾ ਦੇਤੀ ਤਾਂ ਜੇ ਮੇਰੇ ਕੋਲ ਮੁਲਾਜ਼ਮ ਆਏ ਜਨਾਬ ਦੇਖੋ ਜੀ ਕੀ ਹੋ ਰਿਹਾ ਉਹਨਾਂ ਕੋਲ ਬੇਟਾ ਕੋਈ ਐਸੀ ਗੱਲ ਨਹੀਂ ਦੀਸ ਆ ਰੋਟੇਸ਼ਨ ਟ੍ਰਾਂਸਫਰਸ ਐਂਡ ਮੁਲਾਜ਼ਮ ਕਰ ਰਹੇ ਨੇ ਲੋਕ ਸਭਾ ਚੋਣਾਂ ਚ ਆਪਾਂ ਨੂੰ ਪਾਰਟੀ ਦੀ ਕਾਰਤਾ ਤੋਂ ਕੋਈ ਫਰਕ ਨਹੀਂ ਪੈਂਦਾ ਇਟ ਇਜ਼ ਅ ਪੋਲਿਟਿਕਲ ਸਟੇਟਮੈਂਟ ਮੈਂ ਇੱਥੇ ਕਮੈਂਟ ਨਹੀਂ ਕਰਾਂਗਾ ਬਟ ਆਈ ਕੈਨ ਅਸ਼ੂਰ ਓਨਲੀ ਮਾਈ ਫੋਰਸ ਔਨ ਬਿਹਾਫ ਆਫ ਪੰਜਾਬ ਪੁਲਿਸ ਐਂਡ ਮਾਈ ਸੀਰੀਅਸ ਕਿ ਇਹੋ ਜੀ ਕੋਈ ਗੱਲ ਨਹੀਂ ਹੈ ਨੋ ਡਾਊਟ ਦੇਖੋ ਤੁਸੀਂ ਵੀ ਇਸ ਗੱਲ ਨੂੰ ਮੰਨੋਗੇ ਤੁਸੀਂ ਵੀ ਜਾਣਦੇ ਹੋ ਹਰ ਬੰਦੇ ਦਾ ਕੰਫਰਟ ਜ਼ੋਨ ਹੁੰਦਾ ਇੱਕ ਬੰਦਾ ਕਿਸੇ ਜਗ੍ਹਾ 5 ਸਾਲ 10 ਸਾਲ ਤੋਂ ਬੈਠਾ ਬੰਦਾ ਸਾਲ ਤੋਂ ਬੈਠਾ ਨੈਚਰਲੀ ਇਸ ਕੰਫਰਟੇਬਲ ਉਹਦੀ ਫੈਮਿਲੀ ਲੱਗੇ ਹੋਏਗੀ ਉਹਦਾ ਪਰਿਵਾਰ ਰਿਸ਼ਤੇ ਲੱਗੇ ਹੋਏਗਾ ਉਹਦਾ ਸਾਰਾ ਸਿਸਟਮ ਸੈੱਟ ਹੋਏਗਾ ਤੇ ਜਦੋਂ ਚੇਂਜ ਹੁੰਦੀ ਹੈ ਇਟ ਮੇਕਸ ਅ ਡਿਫਰੈਂਟ ਅਸੀਂ ਗਸਟ ਅਫਸਰ ਵੀ ਡੂ ਗੈਟ ਟ੍ਰਾਂਸਫਰ ਸਾਡਾ ਵੀ ਪੁਰਾ ਹੁੰਦਾ ਸੂਈ ਤੋਂ ਲੈ ਕੇ ਸਾਡੇ ਪੱਖੇ ਦਾ ਸਭ ਕੁਝ ਸ਼ਿਫਟ ਕਰਨਾ ਪੈਂਦਾ ਆਈ ਕੋਫਸਰ ਨੂੰ ਇੱਕ ਮਲੇ ਕਿ ਸੇਵ ਗਿਆਸਰ ਦਾ ਆਫਸਰ ਹੁੰਦਾ ਬਟ ਇਟਸ ਅ ਪਾਰਟ ਆਫ ਦੀ ਜੌਬ ਇਹ ਤਾਂ ਸਾਡਾ ਸਾਡੇ ਗਹਿਣੇ ਆ ਯਾਰ ਤੁਹਾਨੂੰ ਲੱਗਦਾ ਟ੍ਰਾਂਸਫਰ ਸਾਡੇ ਪਦ ਸਾਡੀ ਜੌਬ ਦਾ ਗਹਿਣੇ ਗਹਿਣੇ ਨਹੀਂ ਕਦੀ ਪਾਲੇ ਕਦੀ ਲਾਲੇ ਕੋਈ ਅਸੀ ਗੱਲ ਨਹੀਂ ਤੁਹਾਨੂੰ ਪੈਸੇ ਤੁਸੀਂ ਕਿਉਂਕਿ ਇਸ ਲੇਜ ਬਹੁਤ ਕੰਮ ਕੀਤਾ ਸ਼ੁਰੂ ਤੋਂ ਟੈਜ ਤੋਂ ਅਬਜ਼ਰਵ ਕੀਤਾ ਸਾਡੀਆਂ ਬਣਦੀਆਂ ਤੁਹਾਨੂੰ ਲੱਗਦਾ ਕਿ ਇਹਨਾਂ ਬਕਤੀਆਂ ਤੋਂ ਪਹਿਲਾਂ ਬਲਾਗਮ ਚ ਥੋੜੀ ਜਿਹੀ ਡਿਟੇਲ ਸੀ ਕਿ ਜਿਸ ਨਾਲ ਤੁਸ ਤੋਂ ਜ਼ਿਆਦਾ ਬੜੀ ਹੈ ਨਹੀਂ ਮੈਂ ਇਹ ਹੀ ਨਿਕਾਵਾਂਗਾ ਢਿਲਸੀ ਯੈਸ ਅ ਦੇਖੋ ਤੁਹਾਡੇ ਸਾਹਮਣੇ ਸੈਂਟਰਲ ਲੈਵਲ ਤੇ ਵੀ ਸੋ ਆਈ ਐਮ ਨੋਟ ਸਪੋਸਟ ਟੂ ਮੇਕ ਸੱਚ ਸਟੇਟਮੈਂਟਸ ਪਰ ਟੂ ਬੀ ਸਵਾਲ ਜਿਵੇਂ ਪੁੱਛਿਆ ਤੁਮ ਫਾਰ ਦੀ ਕਲੀਅਰਿਫਿਕੇਸ਼ਨ ਆਈ ਵਿਲ ਸੇ ਤੁਹਾਡੇ ਸਾਹਮਣੇ ਆਰਮੀ ਨਿਊਕਲੀਅਰਸ ਨੂੰ ਸਪਰਨਵਾਸ 에ਅਰ ਫੋਰਸ ਨੂੰ ਨੇਵੀ ਨੂੰ ਸੈਂਟਰਲ ਲੈਵਲ ਤੇ ਡਿਸਕਸ਼ਨ ਚੱਲੀਆਂ ਔਰ ਉਹਨਾਂ ਨੇ ਕਿਹਾ ਜੀ ਨਹੀਂ ਅਸੀਂ ਚੇ ਅਵੀ ਕਮਾਂਡ ਸੁਣਾਈਏ ਅਸੀਂ ਇੱਕ ਚੀਫ ਡਿਫੈਂਸਿਵ ਆਰਮੀ ਸਟਾਫ ਬਣਾਏ ਗਏ ਏਸੀ ਅਗੇ ਸਲਿਮ ਪ੍ਰਿੰਮ ਕਰਕੇ ਆਰਮੀ ਨੂੰ ਤੇ ਕਮਾਂਡ ਸੈਂਟਰ ਬਣਾਇਆ ਜਾਂ ਤਾਂ ਕਿ ਜੇ ਲੋਡ ਪੈਂਦੀ ਹੈ ਤਾਂ ਉਹ ਜਿਸ ਕਿਸੇ ਏਰੀਆ ਚ ਕੋਈ ਆਉਜੀ ਕੋਈ ਇਨਫਰਡਰੇਸ਼ਨ ਜਾਂ ਵਾਕ ਹੁੰਦੀ ਹੈ ਆਰਮੀ ਰਿਸਪੌਂਡ ਕਰ ਸਕਦੇ ਚੇਂजेस ਆਰ ਆਲਵੇਸ ਫॉर ਬੈਟਰ ਬੈਟਰਮੈਂਟ ਬਟ ਅਸੀਂ ਕੋਈ ਇਹ ਵੀ ਨਹੀਂ ਹੈ ਕਿ ਯਾਰ ਅਸੀਂ ਕੋਈ ਜੇ ਟ੍ਰਾਂਸਫਰ ਕਰਤੀ ਅਸੀਂ ਉਹਨੂੰ ਕੈਨਸਲ ਨਹੀਂ ਕਰ ਸਕਦੇ देयर इज नो ਸੱਚ ਲਾ ਵੀ ਹੈਵ ਕਲੀਅਰਡ ਮੰਡੇਟ ਐਂਡ ਕਲੀਅਰ ਡਾਇਰੈਕਸ਼ਨਸ ਐਂਡ ਫੁੱਲ ਫਰੀडम ਫਰਮ ਆਵਰ ਅ ਡੀਪੀ ਸਾਹਿਬ ਐਂਡ ਅਦਰ ਸੀਨੀਅਰ ਆਫੀਸਰ ਸੋ ਇਟ ਇਜ਼ ਅ ਕਲੀਅਰ ਤੁਹਾਨੂੰ ਕਰ ਵੀ ਡੀਪ ਸਰ ਨੇ ਕਲੀਅਰ ਕਿਹਾ ਕਿ ਜਿਹੜਾ ਹਰ ਅਫਸਰ ਹਰ ਐਸਐਸਪੀ ਆਪਣਾ ਆਫੀਸ ਰੂਮ ਲਗਾਏ ਮਲਾਜਮਾਂ ਨੂੰ ਮਿਲੇ ਰੋਜ਼ ਮਿਲੇ ਰੂਹੇਵੰਦੀ ਗੱਲ ਸੁਣੇ ਰੇਂਜ ਆਫੀਸਰ ਜੀ ਤੁਸੀਂ ਸੁਣੋ ਅੱਜ ਮੈਂ ਤੁਹਾਡੇ ਸਾਹਮਣੇ ਕਟਵਰਤੀ ਚਾਹੀ ਮਰਾਇਵਾ ਦੇ ਸਾਹਮਣੇ ਤੁਹਾਡੇ ਅੰਤ ਪਹਿਲੇ ਮਿਲ ਕੇ ਆਏ ਆਪਣੇ ਆਫਿਸ ਅਸੀਂ ਉਹਨਾਂ ਦੀ ਸੁਣ ਰਹੇ ਹਾਂ ਜੋ ਰਿਕੁਐਸਟ ਦੇ ਰਿਹਾ ਸਾਨੂੰ ਗੱਲ ਕਰ ਰਿਹਾ ਅਸੀਂ ਰਿਕੁਐਸਟ ਲੈ ਰਹੇ ਹਾਂ ਉਹਨੂੰ ਕੰਸੀਡਰ ਕਰਾਂਗੇ ਵੈਰੀ ਵੇ ਕਰਾਂਗੇ ਸਾਨੂੰ ਕਿਤੇ ਲੱਗਦਾ ਕਿ ਕਿਸੇ ਮਲਾਇਮ ਦੀ ਜੈਨੂਇਨ ਰਿਕਵੈਸਟ ਹੈ ਤੇ ਕੋਈ ਗੱਲ ਨਹੀਂ ਚਾਹੀਓ ਪੌਲਸੀ ਤਹਿਤ ਆਂਦਾ ਵੀ ਹੈਵ ਦੀ ਫਰੀडम ਸਾਨੂੰ ਏਮਪਾਵਰਡ ਕੀਤਾ ਗਿਆ ਕਿ ਤੁਸੀਂ ਉਸ ਚੀਜ਼ ਨੂੰ ਕਿਸੇ ਨੂੰ ਦੱਸ ਸਕਦੇ ਹੋ ਐਂਡ ਡੂ ਇਟ ਬਸ ਇੰਪੋਰਟੈਂਟ ਸੀ ਕਿ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਹੋਇਆ ਕਿ ਕਿਸੇ ਨੂੰ ਆ ਕੇ ਦੱਸਣਾ ਪਵੇ ਸੀ ਅਸੀਂ ਟ੍ਰਾਂਸਪਰੈਂਸੀ ਕਿਉਂ ਕੀਤੀ ਤੁਸੀਂ ਇਹ ਦੱਸ ਦਿਓ ਕਿ ਮੈਂ 300 ਸਾਲਾਂ से ਦੱਸ ਰਿਹਾ ਕਿ ਮੈਂ ਮੀਡੀਆ 'ਚ ਵੀ ਕਈ ਚੀਜ਼ਾਂ ਦੇਖੀਆਂ ਆਏ ਔਰ ਦੇਖੋ ਯਾਰ ਮੈਂ ਪੰਜਾਬ ਚੋਂ ਹੀ ਆਂ ਤਹਾਡੇ ਵਿੱਚੋਂ ਹੀ ਆ ਅਸੀਂ ਸਾਰੇ ਆ ਨਾ ਇੱਥੇ ਪਰਿਵਾਰ ਇੱਥੇ ਰਿਸ਼ਤੇਦਾਰੀਆਂ ਇੱਥੇ ਯਾਰ ਦੋਸਤ ਸਾਡੇ ਕੋ ਵੀ ਸਾਡੀਆਂ ਅੱਖਾਂ ਨਾਲ ਸਾਡੂ ਗੱਲ ਪਹੁੰਚਦੀ ਹੈ ਸੋ ਮੈਂ ਸੋਚਿਆ ਕਿ ਯਾਰ ਇਸ ਤੋਂ ਪਹਿਲੇ ਕਿ ਸਾਡੇ ਚ ਐਵੇਂ ਇੱਕ ਗਲਤ ਫੈਮਿਲੀ ਦਾ ਫਾਇਦਾ ਹੋਏ ਇਟ ਇਜ਼ ਬੈਡ ਟੂ ਪਲੇਸ सर मैं उससे त्याग रहा था कि आज तक नहीं होया कि ब्यूमर्सिंग या पहलियां हों काम पर के ऑफिसर वहाँ के बसना परवेटिया सीन क्योंकि ये तो, तो रूटीन है पता ही है कि लैक्शन को तो पहले भी बसना होगी लैक्शन को तो बाद में तरह बता जिन्हें होम डिस्ट्रिक्ट है सही है होम सेशना से सब चेंज कितने ऐसे मॉडल ब ਇਸ ਸਰਕੂਲਰ ਨੂੰ ਟ੍ਰਾਂਸਫਰ ਕਰਤੀ ਮੈਂ ਇਹ ਚ ਇਹ ਕੁੱਸਣਾ ਚਾ ਰਿਹਾ ਸੀਗਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਫੇਕ ਫਾਲਸ ਨਿਊਜ਼ ਚਲਦੀਆਂ ਨੇ ਜਾਂ ਤੁਹਾਡੇ ਤੱਕ ਪਹੁੰਚ ਨਹੀਂ ਸਕਦਾ ਕੋਈ ਕਿ ਉਹਨਾਂ ਦੇ ਵੀ ਕੋਈ ਨਕੀਲ ਦਸਤੂਜ ਜਾਰੀ ਦੇ ਵਿੱਚ ਨਹੀਂ ਹੈ ਜੀ ਵੀ ਆ ਚੇਤਾਵਨੀ ਦੇਣਾ ਚਾਹੁੰਦੇ ਹਾਂ ਉਹਨਾਂ ਨੂੰ ਕਿਉਂਕਿ ਇੱਕ ਤਾਂ ਬਾਇਰ ਰਜਿਸਟਰ ਚੈਨਲ ਨੇ ਕੁਝ ਤਰ੍ਹਾਂ ਚ ਘੂਲ ਕੇ ਬੈਠੇ ਨੇ ਕਿਸੇ ਦੇ ਕਹਿਣ ਦੁਪੇ ਆਪਣੇ ਸਰਦ ਦੇ ਕਹਿਣ ਦੁਪੇ ਕੋਈ ਉਹਨਾਂ ਕੋਲ ਸੋਰਸ ਨਹੀਂ ਹੈਗਾ ਆਪਣੇ ਪਹਿਲੇ ਤੇ ਹੀ ਉਹ ਇੱਕ ਰਿਊਮਰ ਫਾੜ ਰਹੇ ਨੇ ਉਹਨਾਂ ਨੂੰ ਕਈ ਚੇਤਾਵਨੀ ਦੇਣਾ ਚਾਹੁੰਦੇ ਹਾਂ ਇਹ ਚੇਤਾਵਨੀ ਵਾਲੀ ਕੋਈ ਗੱਲ ਨਹੀਂ ਦੋਸਤੋ ਹਰ ਇਨਸਾਨ ਦਾ ਆਪਣਾ profession ਹੈ ਲੇਕਿਨ ਮੈਂ ਤੇ ਸਿਰਫ ਇਹਨੂੰ ਕਲੀਅਰਿਫਾਈ ਕਰ ਰਿਹਾ ਕਿ ਤੁਹਾਡੇ ਜੰਮਵਰ ਦੋਸਤਾਂ ਨਾਲ ਹੀ ਆਪਣੇ ਵੀਰਾਂ ਨਾਲ ਹੀ ਕਿ ਇਹੋ ਜੀ ਕੋਈ ਗੱਲ ਨਹੀਂ ਕਲੀਅਰ ਵੀ ਤਾਂ ਕਰਨਾ ਪੈ ਰਿਹਾ ਕਿ ਮਤਲਬ ਥੋੜਾ ਜਿਹਾ ਮਨ ਲਗਾ ਕਿ ਇਹ ਨਹੀਂ ਕਿ ਮੈਨੂੰ ਕੋਈ ਸੀਰੀਅਸ ਨੇ ਕਿਹਾ ਜਾਂ ਕਦੇ ਮੈਨੂੰ ਕਿਹਾ ਗਿਆ ਆਈ ऍम ਅ ਡੀਆਈਜੀ ਬਾਰਡਰ ਇੰਜਰ ਮੇਰੀ ਆਪਣੀ ਰਿਸਪੋਨਸਿਬਿਲਟੀ ਹੈ ਆਈ ऍम ਰਿਸਪੋਨਸਿਬਲ ਫॉर ਮਾਈ ਅਰੀਆ ਸੋ ਅਗਰ ਮੇਰੇ ਮੁਲਾਜ਼ਮਾਂ ਨੂੰ ਚਾਹੀਦਾ ਪਰਸਨ ਚਾਹੀਦਾ ਕੁਛ ਵੀ ਗੱਲ ਆ ਰਹੀ ਹੈ ਇਟ ਇਜ਼ ਮਾਈ ਡਿਊਟੀ ਤੂੰ ਸੈੱਟ ది ਹਾਊਸ ਇਨ ਆਰਡਰ ਸੋ ਮੈਂ ਤੇ ਉਸ ਪੱਖੋਂ ਤੁਹਾਨੂੰ ਬੁਲਾਇਆ ਉਸ ਪੱਖੋਂ ਗੱਲ ਕਰ ਰਹੇ ਆਂ ਕਿ ਕੋਈ ਐਸੀ ਗੱਲ ਨਹੀਂ ਕਿ ਉਹਨਾਂ ਦੇ ਬਿਤਰੀ ਵਾਸੀ ਆ ਅੱਜ ਨਹੀਂ ਤੁਸੀਂ 15 ਦਿਨ ਮਹੀਨਾ ਰਹਿ ਤੋ ਆਪ ਕਹਣਗੇ ਕਿ ਯਾਰ ਨਵੀਂ ਥਾਂ ਜਾ ਕੇ ਕੰਮ ਕਰਨਾ ਮਜ਼ਾ ਆ ਤੋ ਪੁਰਾਣੇ ਘਾਓ ਦੇ ਵੀ ਖੜਾ ਪਾਣੀ ਤੇ ਸਮੈਲ ਮਾਰਨ ਲੱਗ ਪੈਂਦਾ ਹੈ ਔਰ ਜੇ ਅਗਰ ਚੇਂਜ ਹੋਏਗੀ ਬੰਦੇ ਨਵੀਂ ਜਗ੍ਹਾ ਜਾਣਗੇ ਨਵੀਂ ਮੋਟੀਵੇਸ਼ਨ ਹੋਏਗੀ ਨਵੇਂ ਚੈਲੰਜ ਸੁਣਗੇ ਆਮ ਸ਼ੋਰ ਥਰਸ ਵਿਲ ਬੀ ਅਮਰ ਜੀ ਬੜਕੋ ਜੇ ਸਾਪਾ ਕੀਤਾ ਨਾ ਸ਼ਾਇਦ ਕਲਿਕ ਤੋਂ ਬੰਦੇ ਵੀ ਆਸ ਪਾਸ ਜੀ ਉਹਦਾ ਵੀ ਪੈਖਣਾਗਾ ਸਟੇਸ਼ਨ ਯੂ ਕੈਨ ਸੇ ਟੂ ਸਮਸਟੈਂਡ ਬਟ ਮੈਂ ਇਹ ਰਾਇ ਬਿਨੈਕਸ ਬਣ ਗਿਆ ਜੀ ਦਿਸ ਇਜ਼ ਟੋਟਲੀ ਰੌ ਨੋ ਦੋ ਵੀ ਕਹਿ ਰਹੇ ਦੂਜੇ ਪਾਸੇ ਕਿ ਜਿਹੜਾ ਨੈਕਸਸ ਜਗਾ ਹੈ ਥੱਲੇ ਲੈਵਲ ਤੇ ਬਿਨੈਕਸ ਕਰਦੇ ਪਰ ਮੈਂ ਸਟੈਪ ਲੈ ਨਹੀਂ ਪਾਇਆ ਸਾਨੂੰ ਸੀਐਮ ਸਾਹਿਬ ਜਿਹੜਾ ਕੱਲ ਸੀਗਾ ਡਾਇਰੈਕਸ਼ਨ ਬੜੀ ਕਲੀਅਰ ਸੀਗੀ ਜੀ ਕਿ ਜਿਹੜਾ ਮੁਲਾਜ਼ਮ ਚਾਹੇ ਕਿਸੇ ਲੈਵਲ ਤੇ ਵੀ ਚਾਹੇ ਗੈਸਟ੍ਰੋਸ ਲੈਵਲ ਤੇ ਚਾਹੇ ਥੱਲੇ ਐਨਜੀਓ ਲੈਵਲ ਤੇ ਚਾਹੇ कोई हैगा आइडेंटीफाई सच पीपल एवं नहीं कि मतलब आप कहते कि आइडेंटीफाई करो ऑल एस एस पी है अपने डिस्ट्रिका सर्वे करो वो दा चेक करो अगर कोई ऐसे मिलाया पाए दैन टेक वेरी स्ट्रिक्ट एक्शन एंड वील डू इट विल सी इन कमिंग डेज तुम फिर मिलावे फिर प्रेस कॉन्फ्रेंस करेंगे थोड़ी देर के बाद नहीं है कि मतलब कोई नैक्सिस बन गया ये वो है मैं वैसे मन मान लिये सीएम साहब की स्टेटमेंट नहीं ਜੇ ਕਿ ਰੋਸਲਾ ਉਸ ਸਿੰਘਾਂ ਕੇ ਆਏ ਜੀ ਹੈਡਲ ਸਟੇਟ ਉਹਨਾਂ ਦੀ ਸਟੇਟਮੈਂਟ ਈ ਹੋਏਗੀ ਇਹਨਾਂ ਕੋ ਗੱਲ ਕਹੀ ਹੈ ਬਟ ਤੁਸੀਂ ਸਮਝੋ ਕਿ ਜਿੱਦਿਆ ਸਾਰੀ ਜੋ ਤਬਾਦਲੇ ਹੋਣਗੇ ਇਹਦੇ ਨਾਲ ਨਸ਼ੇ ਦਾ ਲੱਕ ਫੁੱਟ ਸਕਦਾ ਉਹਦੇ ਵਾਸਤੇ ਅਸੀਂ ਹੋਰ ਮਿਹਨਤ ਲੈ ਰਹੇ ਹਾਂ ਮੈਂ ਉਰਤੇ ਵਾਂਸੇ ਜੋ ਸ਼ੁਰੂ ਕਰ ਲਿਆ ਅਗਲਾ ਚੈਪਟਰ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਹੁਣ ਤੱਕ ਬਦਲ ਆ ਜੀ ਸਮੋ ਦੀ ਫਿਕਰ ਜੀ ਕਿਰੋਂਾ ਇੱਕ ਸਾਡਾ ਜਾਂ ਸਾਡਾ ਨਾ ਪੁਲਿਸ ਦਾ ਅਨਫਾਸਟੇਟ ਸਾਡੀ ਸਾਡੀ ਸਿਸਟਮ ਹੈ ਕਿ ਸਾਡੇ ਮਾਰੇ ਕੰਮ ਤੇ ਖੇਤੀ ਲੋਕ ਹੀ ਹਾਈਡ ਕਰਦੇ ਆ ਚੰਗਿਆਂ ਵਾਸਤੇ ਬੜਾ ਸਾਨੂੰ ਜੋਰ ਲਗਾਉਣਾ ਪੈਂਦਾ ਲੋਕਾਂ ਧਿਆਨ ਚ ਲਿਆ ਹਜ ਤੇ ਗੱਲ ਕਰਨ ਚ ਹੁਣ ਦੇਖੋ ਤੁਹਾਨੂੰ ਮੈਂ ਦੱਸਾਂ ਕਿ ਚਾਰ ਡਿਸਟ੍ਰਿਕਟ ਨੇ ਤੇਰਾ ਟੂਟਲ 28 ਡਿਸਟ੍ਰਿਕਟਸ ਐਂਡ ਕਮਿਸ਼ਨਰਸ ਇਨ ਪੰਜਾਬ ਪਰ ਮੈਂ ਚਾਰਾਂ ਦੇ ਫਿਗਰ ਦੱਸਾਂ ਕਿ ਅਸੀਂ ਹੁਣ ਤੱਕ ਬਾਰਡਰ ਐਂਟਰੀ 1 ਜਨਵਰੀ 2024 ਤੋਂ ਅਸੀਂ 304 ਕੇਸ ਰਜਿਸਟਰ ਕਰ ਚੁੱਕੇ ਹਾਂ 410 ਬੰਦੇ ਰੈਸਟ ਕਰ ਚੁੱਕੇ ਹਾਂ ਔਰ 100 ਆਣੀ ਮੈਂ ਦੱਸ ਲਾਂਗਾ ਔਰ 125 ਕਿਲੋ ਤੋਂ ਵੱਧ ਅਸੀਂ ਹੀਰੋਇਨ ਬਰਾਮਦ ਕਰ ਚੁੱਕੇ ਤੇ ਲਾਸ ਇਹ ਤੋਂ ਨਾਲੋਂ ਜ਼ਿਆਦਾ ਹੈਗੀ ਹੈ ਮਗਰ ਮੀਨਸ ਕਿ ਅਸੀਂ ਸਮੀਦੀ 1 ਬਾਈ 1 ਚਾਹਦੇ ਆ ਪਹਿਲੇ ਮੈਨੂੰ ਮੇਨ ਕੁਐਸਚਨ ਦਾ ਜਵਾਬ ਦੇ ਰਹੇ ਤਾਂ ਫਿਰ ਤੁਸੀਂ ਸਪੈਸੀਫਿਕ ਜਿਹਨੇ ਮਰਜ਼ੀ ਕਰ ਲਿਓ ਯੂ ਆਰ ਫ੍ਰੀ ਟੂ ਸ਼ੂਟ ਐਂਡ ਆਮ ਫ੍ਰੀ ਆਈ ਆਈ ਆਲ ਬੀ ਹੈਪੀ ਟੂ ਆਸਰ एवरीथिंग ਇਟ ਹੈ ਸੋ 125 ਕਿਲੋ ਤੋਂ ਵੱਧ ਅਸੀਂ ਇਹ ਹੀਰੋਇਨ ਬਰਾਮਦ ਕੀਤੀ ਹੈ ਜੀ 80 ਕਿਲੋ ਅਸੀਂ ਪੋਪੀਸ ਬਰਾਮਦ ਕੀਤੀ ਹੈ ਜੀ 6 किलो ओपियम दे done, uh, uh, well uh, so, सो आई विल गिव यू ऑल दिस ਤੁਹਾਡੇ ਸਾਹਮਣੇ ਅਸੀਂ ਬਹੁਤ ਸਾਰੇ ਕੈਸੋ ਸਲਾਏ ਅਸੀਂ ਟਾਈਮ ਟੂ ਟਾਈਮ ਜੋਦਾ ਮੈਂ ਆ ਬਾਰਡਰ ਇਨ ਐਵਰੀ ਥਰਡ ਡੇ ਆ ਹਵ ਡਨ ਕੈਸੋ ਇਨ आवर ਫੋਰ ਡਿਸਟ੍ਰਿਕਟਸ ਐਂਡ ਦੇ ਵਰ ਵੈਰੀ ਵੈਲ ਅਪਰੀਸ਼ੀਏਟਡ ਤੁਹਾਡੇ ਦੋਸਤਾਂ ਨੇ ਤੁਸੀਂ ਸਾਰਿਆਂ ਨੇ ਬੜਾ ਸਾਨੂੰ ਹਾਈਲਾਈਟ ਕੀਤਾ ਆਮ थैंकफुल ਟੂ 댓 ਥੈਂਕਫੁਲ ਟੂ 올 ਆਫ ਯੂ ਫਾਰ 댓 ਆਲਸੋ ਸੋ ਅਸੀਂ ਦੇਖੋ 125 ਕਿਲੋ ਅਸੀਂ ਹਿਲੋਂ ਬਗਲ ਲਈ ਅਸੀਂ ਇਸ ਦੇ ਨਾਲ ਇੱਕ ਬੜਾ ਇੰਪੋਰਟੈਂਟ ਕੰਮ ਅਸੀਂ ਕਰ ਰਹੇ ਆ ਜਿਹੜਾ ਅਨਫੋਰਸਨਟਲੀ ਮੀਡੀਆ ਚ ਹਾਈਲਾਈਟ ਨਹੀਂ ਹੋ ਰਿਹਾ ਔਰ ਕੱਲ ਮਾਨਯੋਗ ਸੀਐਮ ਸਾਹਿਬ ਨੇ ਵੀ ਇਸੀ ਦਾ ਨੋਟਿਸ ਲਿਆ ਦੀਪ ਸਾਹਿਬ ਨੇ ਸਾਨੂੰ ਦੱਸਿਆ ਇੱਕ ਸੈਕਸ਼ਨ 68 ਐਫ ਜੇ ਤੁਹਾਡੇ ਜੋ ਜਾਣਦੇ ਹੁੰਦਾਰੇ ਥਿਸ ਇਸ ਆਫ ਐਨਡੀਪੀਐਸਐਕਟ ਐਨਡੀਪੀਐਸਐਕਟ ਦੇ ਤਹਿਤ ਇੱਕ 68 ਸੈਕਸ਼ਨ ਦੇ ਅੰਦਰ ਸਾਨੂੰ ਔਰ ਹੋਰ ਰੀਜੈਂਸਿਸ ਨੂੰ empower ਕੀਤਾ ਗਿਆ ਹੈਗਾ ਕਿ ਜਿਹੜਾ ਵੀ ਕੋਈ ਨਸ਼ੇ ਦਾ ਸਬਾਧਕ ਕੋਈ ਸਮਗਲਰ ਕੋਈ ਪੈਡਲਰ ਅਗਰ ਇਸ ਪਾਪ ਦੀ ਕਮਾਈ ਰਾਹੀਂ ਕੋਈ ਜ਼ਮੀਨ ਜਾਇਦਾਦ ਅਕਵਰ ਕਰਦਾ ਕੁਝ ਪੈਸੇ ਆਪਣੇ ਬੈਂਕਸ ਇਕੱਠੇ ਕਰਦਾ ਉਸੂਰ ਕਰਦਾ ਤੇ ਉਹਦੇ ਖਿਲਾਫ ਜੀ ਗੇ ਠੋਸ ਕਾਰਵਾਈ ਕੀਤੀ ਜਾਈਵੇ ਔਰ ਉਹਦੀ ਇੱਕ ਫੋਰ ਲੀਗਲ ਫਾਰਮੈਲिटीज ਹੈਗੀਆਂ ਪੂਰੀਆਂ ਕਰਕੇ ਉਹਦਾ ਸਾਰਾ ਰਿਕਾਰਡ ਡਾਟਾ ਇਕੱਠਾ ਕਰਕੇ ਉਹਦੀ ਉਹ ਪ੍ਰੋਪਰਟੀ ਫੀਸ ਕੀਤੀ ਜਾਏ ਤੋ ਹੋਂ ਤੱਕ ਅਸੀਂ 35 ਅਹੋਏ ਸਬੰਧਰਾਂ ਦੇ ਖਿਲਾਫ ਅਸੀਂ 35 ਮਗਲਜ਼ ਖਿਲਾਫ ਅਸੀਂ 12 ਕਰੋੜ 60 ਲੱਖ 10 ਹਜ਼ਾਰ ਦੀ ਜਿਹੜੀ ਪ੍ਰੋਪਰਟੀ ਹੈ ਚਾਹੇ ਐਗਰੀਕਲਚਰ ਲੈਂਡ ਚਾਹੇ ਨੋਰਮਲ ਲੈਂਡ ਚਾਹੇ ਘਰ ਬਣਾਇਆ ਹੋਣਾ ਨੇ ਚਾਹੇ ਬੈਂਕਾਂ ਚ ਪੈਸੇ ਨੇ ਅਸੀਂ ਹੁਣ ਤੱਕ ਉਹ ਫ੍ਰੀਜ਼ ਕਰ ਚੁੱਕੇ ਹਾਂ ਮਤਲਬ ਸਾਨੂੰ ਕੰਪਟੈਂਟ ਅਥਾਰਟੀ ਉਸ ਦੀ ਆਪਣੀ ਲੀਗਲ ਫਾਰਮੈਟ ਇਸ ਸਾਰੀਆਂ ਪੂਰੀਆਂ ਕਰਕੇ 12 ਕਰੋੜ 31000 ਠੀਕ ਹੈ ਜੀ ਇਸ ਤੋਂ ਇਲਾਵਾ ਜਿਹੜੀਆਂ ਅਸੀਂ ਪ੍ਰੋਪੋਜ਼ਲਸ ਹੁਣ ਤੱਕ ਭੇਜੀ ਦੀਆਂ ਫਾਰ ਅਪਰੂਵਲ ਵਿਦ ਦੀ ਕੰਪਟੈਂਟ ਅਥਾਰਟੀ ਐਟ Delhi ਸਾਡੀ 12 ਕਰੋੜ 17 ਕਰੋੜ 17 ਕਰੋੜ 41 ਲੱਖ 78000 ਦੇ ਕਰੀਬ ਜਿਹੜਾ ਸਾਡਾ ਅਮਾਉਂਟ ਆ ਉਹ ਸਾਡੀਆਂ ਪ੍ਰੋਪੋਜ਼ਲਸ ਪੈਂਡਿੰਗ ਨੇ ਐਂਡ ਵੀ ਆਰ ਐਕਸਪੈਕਟਿੰਗ ਸਾਨੂੰ ਜਲਦੀ ਇਹ ਸਾਰਾ ਅਪਰੂਵਲਸ ਆਉਣਗੇ ਆ ਉਹਦੇ ਬਾਅਦ ਅਸੀਂ ਬਕਾਇਦਾ ਉਹਨਾਂ ਦੇ ਘਰਾਂ ਦੇ ਨੋਟਿਸ ਪੀਸ ਕਰਕੇ ਸਭ ਕੁਝ ਕਰਕੇ ਅਸੀਂ ਉਹ ਵੀ ਫੀਲਡ ਫੀਸ ਕਰਾ ਰਹੇ ਹਾਂ ਦੋ ਚਾਰ ਡਿਸਟ੍ਰਿਕਟਸ ਅਸੀਂ ਹੁਣ ਤੱਕ ਤਕਰੀਬਨ 30 ਕਰੋੜ ਦੀ ਪ੍ਰਾਪਰਟੀ ਅਸੀਂ ਆਇਡੈਂਟੀਫਾਈ ਕਰਕੇ ਲੀਗਲ ਫਾਰਮੈਲਿਜ਼ ਕਰਕੇ ਸਾਰਾ ਰਿਕਾਰਡ ਇਕੱਠਾ ਕਰਕੇ ਵੀ ਹੈ ਮੇਡ ਦੀ ਕੇਸਿਸ ਸਟਰੌਂਗ ਕੇ ਉਸੇ ਐਂਡ ਵੀ ਹੈਵ ਸੈਂਡ ਇਟ ਟੂ ਦੀ ਕੰਪੀਟੈਂਟ ਅਥਾਰਟੀ 17 ਬਾਰ ਤਰੀਕ ਸਾਡੇ 17 ਵਾਲੇ ਸਾਨੂੰ ਅਪਰੂਵਲਸ ਆ ਗਈ ਸਾਡੇ 17 ਕਰੋੜ ਦੀਆਂ ਅਪਰੂਵਲਸ ਆ ਗਈਆਂ ਔਰ 12 ਸਾਢੇ 12 ਕਰੋੜ ਤੋਂ ਉੱਪਰ ਦੀ ਤਰ੍ਹਾਂ ਅਪਰੂਵਲਸ ਆ ਗਈਆਂ ਔਰ ਸਾਡੇ 17 ਕਰੋੜ ਦੇ ਕਰੀਬ ਜਿਹੜੀ ਹੈਗੀ ਹੈ ਸਾਰੀ ਸਟੇਟ ਚੋਂ ਕੱਲ ਡੀਪ ਸਾਹਿਬ ਸਾਨੂੰ ਦੱਸੇ ਸੀਗੇ ਕਿ ਮੋਰ ਦੈਨ 200 ਕਰੋੜ 200 ਕਰੋੜ ਤੋਂ ਵੱਧ ਦੀ ਜਿਹੜੀ ਸਮੋਲਰਾਂ ਦੀ ਪ੍ਰਾਪਰਟੀ ਆ ਸਾਨੂੰ ਸਾਡੇ ਮਾਨਯੋਗ ਡਿਜੀਸਰ ਦੱਸੇ ਸੀ ਸਾਡੀ ਆਪਣੀ ਮੀਟਿੰਗ 'ਚ ਕਿ ਅਸੀਂ ਜ਼ਬਤ ਕਰ ਚੁੱਕੇ ਹਾਂ ਪੰਜਾਬ ਤੋਂ ਤੱਕ ਤੇ ਮੇਨੂੰ ਲੱਗਾ ਇੰਨੀਆਂ ਕੀ ਪ੍ਰੋਪੋਸਲ ਹੋਰ ਪੈਂਡਿੰਗ ਪਈ ਹੋਣੀਆਂ ਏਮ ਇਹੀ ਆ ਕਿ ਜਿਹੜਾ ਬੰਦਾ ਇਸ ਭਾਵ ਦੀ ਕਮਾਈ ਨੂੰ ਕਰਦਾ ਉਹਨੂੰ ਇਹ ਸਮਝ ਆਣੀ ਚਾਹੀਦੀ ਹੈ ਕਿ ਮੈਂ ਜੋ ਮਰਜ਼ੀ ਕਰਦਾ ਜਿਵੇਂ ਮਰਜ਼ੀ ਕਰਦਾ ਮੈਨੂੰ ਇਹ ਮੇਰੇ ਪੈਸੇ ਮੇਰੇ ਕੋਲ ਹੀ ਰਹਿਣੇ ਮੈਂ ਲੋਕਾਂ ਦੇ ਘਰ ਬਰਬਾਦ ਕਰਕੇ ਜਾਂ ਮੈਂ ਫਰਦ ਜੀ ਕੇ ਨਾਲ ਪੈਸੇ ਇਕੱਠੇ ਕਰਕੇ ਅਗਰ ਮੈਂ ਆਪਣੇ ਬੱਚਿਆਂ ਵਾਸਤੇ ਕੁਝ ਜਾਇਦਾਦ ਵੀ ਬਣਾ ਲਈ ਪੈਸੇ ਬਣਾ ਲਏ ਤਾਂ ਉਹ ਵੀ ਬਰਬਾਦ ਹੀ ਹੋਣੇ ਆ ਉਹ ਮੈਂ ਵੀ ਨਹੀਂ ਖਰਚਦੇ ਮੇਰੇ ਬੱਚਿਆਂ ਨੂੰ ਖਰਚਦੇ ਜਿਸ ਨੂੰ ਗੋ ਬੈਕ ਟੂ ਦ ਸਟੇਟ ਇਟ ਵਿਲ ਨਾਟ ਰਿਮੇਨ ਵਿਦ ਥੈਮ ਡਰੋਨਸ ਤੇ ਕੋ ਬੀਐਸਐਫ ਨਾਲ ਸਾਡੀ ਆਪਰੇਸ਼ਨ ਕਰਦੇ ਆ ਉਹ ਵੀ ਤਾਂ ਰੋਕੇ ਫਿਕਰ ਨੇ ਪਰ ਮੈਂ ਦੱਸਣਾ ਕਿ ਅਸੀਂ ਹੁਣ ਤੱਕ 35 ਡਰੋਨਸ ਇਸ ਸਾਲ ਪੰਜਾਬ ਪੁਲਿਸ ਬਾਰਡਰ ਰੇਂਜ ਚ ਰਿਕਵਰ ਕਰ ਚੁੱਕੀ ਹੈ 35 ਡਰੋਨਸ ਏਈ ਡਰونز ਨਾਲ ਸਾਨੂੰ ਫਰੋਇਨ ਨੂੰ ਲਾਉਣ ਦਈ ਹੈ ਜਿਹੜੀ ਫਿਰ ਤੋਂ ਪਹਿਲੇ ਦੇਤੀ ਆ ਕੇ ਸਾਨੂੰ ਵੈਸੇ ਡਰونز ਮਿਲਣੇ ਨਹੀਂ ਆਉਂਦੇ ਆ ਕੁਸਟ ਨੇ ਪੜਿਆ ਸਮਾਂ ਦੱਸਾਂ ਇੰਟਰਸਟਿੰਗ ਆ ਡਰਨ ਵਾਸ ਲਾਈਡ ਸਾਡੀ ਅਲਰਟ ਪੁਲਿਸ ਪਾਰਟੀ ਸੀਗੀ ਉਹਨੇ ਹੀ ਉਹਨੂੰ ਮਤਲਬ ਸਿੰਪਲ ਵੇਟ ਇਹਨੂੰ ਪੱਥਰ ਮਾਰ ਕੇ ਥਲੇ ਸੁੱਟ ਦਿਆ ਐਂਡ ਵੀ ਰਿਕਵਰਡ ਹਾਫ ਕੇਜੀਓ ਰੂਨ ਫਰਮ ਥੈਟ ਇਹਦੇ ਨਾਲ ਨਾਲ ਜੋ ਆਰਏ ਨੇ ਬਾਕੀ ਆਪਣੇ ਵੈਪਨਸ ਵੀ ਆ ਰਹੇ ਨੇ ਸੋ ਬਾਰਡਰ ਰੇਂਜ ਇਜ਼ ਡੂਇੰਗ ਪ੍ਰੀਟੀ ਵੈਲ ਔਨ ਦੀ ਆਰਮਸ ਫਰੰਟ ਆਲਸੋ ਆਰਮਸ ਰਿਕਵਰੀ ਫਰੰਟ ਆਲਸੋ ਇਲੀਗਲ ਆਰਮਸ ਹੁਣ ਤੱਕ ਅਸੀਂ 100 ਦੇ ਕਰੀਬ ਪਿਸਟਲ ਪਿਛਲੇ ਆਇਆ ਕੋ 6 ਮਹੀਨੇ ਨਹੀਂ ਹੋਏ 6 30 ਜੂਨ ਨੂੰ ਜਾ ਕੇ ਸਾਨੂੰ 6 ਮਹੀਨੇ ਹੋਣੇ 100 ਦੇ ਕਰੀਬ ਅਸੀਂ ਪਿਸਟਲ ਜਿਹੜੇ ਆ ਅਸੀਂ ਬਰਾਉਂਡ ਕੀਤੇ ਆ 100 ਚਾਰ ਅਸੀਂ ਰਿਵਾਲਵਰ ਬਰਾਉਂਡ ਕੀਤੇ ਆ ਤਿੰਨ ਰਾਈਫਲਾਂ 74 ਮੈਗਜ਼ਿਨਸ ਔਰ 470 ਅਸੀਂ ਰਾਉਂਡ ਜਿਹੜੇ ਆ ਅਸੀਂ ਰਿਕਵਰ ਕੀਤੇ ਆ ਰਾਈਫਲ 12 ਬੋਰ 315 ਬੋਰ ਲਾਈਕ ਦੈਟ ਜਿਹੜੀਆਂ ਹੈਗੀਆਂ ਸਾਰੀਆਂ ਡਰੋਨ ਰਾਈਡ ਦਾ ਮੋਸਟਲੀ ਪਿਸਟਲ ਜਾਂਦੇ ਆ ਦੇ ਪਿਸਟਲ ਦਾ ਕੰਮ ਇਹ ਅਸੀਂ ਬਾਕੀ ਜਿਹੜੇ ਕਈਆਂ ਲੋਕਾਂ ਕੋਲੋਂ ਇੰਟਰਨੈਟਲੀ ਕੰਟਰੀਬਿਊਟ ਲੈਗੇ ਅਸੀਂ ਹੋਰ ਕਬੂਤ ਦਿੱਤੀ ਕੋਈ 100 ਦੇ 100 ਵੀਡੀਓ ਡਰੋਨ ਸਾਈ ਨਹੀਂ ਆਏ ਤੇ ਕੁਝ ਜਿਹੜੇ ਅਗੇ ਜਿਵੇਂ ਮੱਧ ਪ੍ਰਦੇਸ਼ ਤੋਂ ਆਉਂਦੇ ਆ ਬਾਕੀ ਥਾਵਾਂ ਤੋਂ ਆਉਂਦੇ ਉਹ ਵੀ ਅਸੀਂ ਕਬੂਤ ਦਿੱਤੇ ਆ ਇਨ ਡਿਫਰੈਂਟ ਆਪਰੇਸ਼ਨਸ ਮੇਰਾ ਸਿਰ ਤਾਣਾ ਇਹ ਸਾਰਾ ਡਾਟਾ ਸ਼ੇਅਰ ਕਰਨ ਦਾ ਸਾਰੀ ਫਿਗਰਸ ਸ਼ੇਅਰ ਕਰਨ ਦਾ ਇੱਕੋ ਇੱਕ ਮਕਸਦ ਆ ਕਿ ਇਟ ਇਜ਼ ਨਾਟ ਦੈਟ ਕਿ ਪੰਜਾਬ ਪੁਲਿਸ ਜਿਹੜੀ ਆ ਕੰਮ ਨਹੀਂ ਕਰਦੀ ਯਾਰ ਡਰਗਸ ਉਪਰ ਸਾਡੀ ਰਿਕਵਰੀ ਇਸ ਨਹੀਂ ਹੋ ਰਹੀ ਐ ਵੀ ਆਰ ਡੂਇੰਗ ਪ੍ਰੀਟੀ ਵੈਲ ਜੀ ਦੇਖੋ ਕਿ 30 ਕਰੋੜ ਦੀ ਪ੍ਰੋਪਰਟੀ ਸੀ ਜੌਜ਼ ਕਰ ਲਈ ਠੀਕ ਹੈ ਜੀ 125 ਕਿਲੋ ਸੀ ਹਿਰੋਇਨ ਬਰਾਮਦ ਕਰਦੀ 110 ਗ੍ਰੀਪ ਅਸੀਂ ਵੈਪਨ ਬਰਾਮਦ ਕਰਦੇ 35 ਡਰونز ਅਸੀਂ ਰਿਕਵਰ ਕਰ ਲਏ ਸੋ ਇਹ ਸਾਰਾ ਤਾਂ ਹੀ ਆ ਇਸ ਤੋਂ ਇਲਾਵਾ ਪਾਲਿਸੀ ਹੈਸ ਬੀਨ ਮੇਡ ਬਾਈ आवर ਵਰਦੀ ਡੀਜੀਪੀ ਸਾਹਿਬ ਐਂਡ ਅਦਰ ਸੀਨੀਅਰ ਆਫਸਰਸ ਤੁਸੀਂ ਦੇਖੋਗੇ ਇਹ ਜਿਹੜੇ ਪ੍ਰੈਸ਼ਰ ਆ ਇਹਦਾ ਸਿਸਟਮ ਹੈਗਾ ਇਹ ਕੰਟੀਨਿਊ ਕਰੇਗਾ ਕੰਸਿਸਟੈਂਟ ਅਸੀਂ ਆਪਣੀ ਐਫਰਟਸ ਕਰ ਰਹੇ ਹਾਂ ਲਗਾਤਾਰ ਇੱਕ ਕੈਸੋ ਸਾਡੇ ਚੱਲਣਗੇ ਜਿਹੜੇ ਹੈਗੇ ਔਰ ਜਿਹੜੇ ਹੌਟਸਪੌਟਸ ਤੇ ਸਾਨੂੰ ਲੱਗਾ ਡਰੂਨ ਰੋਬਿੰਗ ਹੁੰਦੀ ਆ ਜਾਂ ਜ਼ਿਆਦਾ ਪੁਆਇੰਟ ਆਫ ਸੇਲ ਨੇ ਉਹਨਾਂ ਦੇ ਅਸੀਂ ਕਾਫੀ ਦਬਿਸ਼ ਦੇ ਰਹੇ ਹਾਂ ਜਿਵੇਂ ਡੀਡਿਟ ਸੀਗਾ 10 ਤਿੰਨ ਹੋਈਆਂ ਮੈਂ ਉਹਦੇ ਚ ਨਹੀਂ ਜਾਣਾ ਚਾਹੁੰਦਾ ਡੀਟੈਲਸ মিডিਆ ਚ ਰਿਪੋਰਟ ਆ ਕਿ ਡਸ ਡੂ ਟੂ ਡਰਗ ఓਵਰਡੋਸ देयर आर ਅਦਰ ਥਿੰਗਸ ਆਲਸੋ ਬਟ ਐਨੀਵੇ ਆਈ ਐਕਸੈਪਟ ਥੈਟ ਮੇਰੇ ਅਰਜਿੰਟ ਅੰਡਰਸ ਹੋਈਆਂ ਯੇ ਸੈਪਰੇਟ ਐ ਸਪ੍ਰਾਈਜ਼ ਚੈਲੰਜ ਅਸੀਂ ਲਗਾਤਾਰ ਉਥੇ ਪ੍ਰੈਸ਼ਰ ਬਣਾਇਆ ਜਾਗਾ ਜਿਹੜੇ ਸਮਗਲਰਸ ਨੇ ਉਹ ਘਰ ਛਾਲੀ ਕੋਥੋਂ ਦੌੜ ਗਏ ਨਹੀਂ 17 ਬੰਦੇ ਜਿਹੜੇ ਨੌਨ ਸੀਗੇ ਅਸੀਂ ਸਾਰਾ ਬੰਦਿਆ ਖਿਲਾਫ ਉਥੇ 304 ਦਾ ਅਸੀਂ ਪਰਚਾ ਦਰਜ ਕੀਤਾ ਹੈ ਅਸੀਂ ਪੰਜ ਅਸੀਂ ਰੈਸਟ ਕਰ ਲਏ ਬਾਕੀ ਦੀ ਪਾਰਟਿਸ ਆਰ ਰੀਡਿੰਗ ਪਲੇਸਸ ਕੰਸਿਸਟੈਂਟਲੀ ਡੇਲੀ ਉਹਦੇ ਪੁਲਿਸ ਫੋਰਸ ਜਾ ਰਹੀ ਹੈ ਡੇਲੀ ਅਸੀਂ ਉਥੇ ਪ੍ਰੈਜ਼ੈਂਸ ਰੱਖੀ ਹੈ ਇਸ ਕਰਕੇ ਸਾਡੇ ਕੋਲ ਸੋ ਸਾਡੇ ਏਰੀਆਜ਼ ਨੌਨ ਨੇ ਆ ਹਨ ਆਲਸੋ ਗッティング ਰਿਪੋਰਟ ਕਿ ਤੁਹਾਡੇ ਇੱਥੇ ਵੀ ਸੇਲ ਹੋਇਆ ਹੈ ਜੀ ਮਾੜੀ-ਮੋਟੀ ਇੱਥੇ ਵੀ ਹੈਗੀ ਹੈ ਜੀ ਇਹ ਟ੍ਰਾਂਸਫਰਸ ਵੀ ਤੁਸੀਂ ਕਹੋ ਅਸੀਂ ਤਾਂ ਸ਼ੁਰੂ ਕੀਤਾ ਵੀ ਯੂ ਕੈਨ ਪੁੱਟ ਨਿਊ ਫੇਸਸ ਕਿ ਅਸੀਂ ਨਵੇਂ ਚੌਕਰੀਆਂ ਨਵੇਂ ਐਸਟੋ ਲਾਈਏ ਸਿਸਟਮ ਨੂੰ ਦੁਬਾਰਾ ਚੁਸਕੋਸ ਕਰੀਏ ਇਹ ਕੋਈ ਪਨਿਸ਼ਮੈਂਟ ਨਹੀਂ ਹੈ ਇਹ ਕੰਪਨੀ ਕਦਰ ਬੋਲਦੇ ਨੋ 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 ਕੁਝ ਰੈਕਸ਼ਨਸ ਟ੍ਰਾਂਸਫਰ ਹੋਏ ਸੀ ਕਿਹਾ ਦੇਵਾ ਟਵੀਰ ਵਰਟਡ ਬੈਕ ਉਹ ਜਾਰੇ ਮਲਾਇਮ ਗਏ ਸੀ ਮਲਾਇਮ ਰੋਲ ਪੇਸ਼ਨ ਹੁੰਦੀ ਹੈ ਬੰਦ ਤੱਕ ਜੀ ਅ ਸੱਚੀ ਤੋਂ 50 ਰੋਏ ਆ ਕੇ ਮਿਲਦੇ ਹੈ ਡੇਲੀ ਆਇਡੋਰ ਦੇ ਫਿਗਰਸ कोई गैप ना CDL, okay. ना है न होगा सा बड़ी हरारकी है यार इट इज दिविल के साथ बड़ा क्लोजनिट सिस्टम है कॉन्सटेबल उड कॉन्सटेबल है ਇਸ ਹੈ ਦੇ ਉੱਪਰ ਸਭ ਇਸ ਵਕਤ ਸਭ ਉੱਪਰ ਇਸ ਫੈਕਟਰ ਇਸ ਫੈਕਟਰ ਦੇ ਉੱਪਰ ਡੀ ਡੀਐਸਪੀ ਡੀਐਸਪੀ ਉੱਪਰ ਐਸਪੀ ਦਾ ਐਸਐਸਬੀ ਐਂਡ ਸੋ ਆਨ ਫਰਦਰ ਅ ਕਿਲ ਦੀ ਵਰਦੀ ਡੀਜੀਪਸ ਆ ਅਸੀਂ ਡੇਲੀ ਆਪਣੀ ਫੋਰਸਾਂ ਮਿਲਦੀਆਂ ਨੇ ਕੈਸਟੋਇਡਾਂ ਦਾ ਉਹਦੇ ਅੰਦਰ ਕਨਸਟੇਬਲਰੀ ਵੀ ਆ ਉਹਦੇ ਦੇ ਹੈੱਡ ਕਾਸਟਲ ਵੀ ਨੇ ਉਹਦੇ ਅੰਦਰ ਐਨਜੀਓਜ਼ ਵੀ ਨੇ ਤੋਂ ਡੇਲੀ ਉਹ ਜਨਰਲ ਨੂੰ ਮਿਲਦਾ ਜਾਂ ਡੇਲੀ ਉਹ ਗੱਲ ਕਰਦਾ ਹਾਂ ਪ੍ਰੈਸ਼ਰ ਬਹੁਤ ਆਈ ਆਈ ਡੂ ਅਗਰੀ ਸਟਰੈਂਥ ਸਾਨੂੰ ਥੋੜੀ ਸਾਡੀ ਗ੍ਰੀਟ ਕਿੱਡੀ ਹੋਈ ਆ ਉਈ ਕੱਲ ਮੈਂ ਮਤਲਬ ਮਾਨਯੋਗ ਸੀਐਮ ਸਾਹਿਬ ਨੇ ਸਾਨੂੰ ਕਿਸ਼ੋਰ ਕੀਤਾ ਖੇਤੀਬੰਦ 10000 ਤੋਂ ਤੀਜਾ ਸਟੇਟਮੈਂਟ ਸੁਣੀ ਉਹਨਾਂ ਦੀ ਵੀ 10000 ਤੋਂ ਉਪਰ ਅਸੀਂ ਰਹਿ ਗਿਆ ਅ ਮਲਾਇਮ ਨਵੰਬਰ ਦੀ ਕਰਾਂਗੇ ਇਸ ਸਾਲ ਹੋਰ ਉਹਨਾਂ ਤੋਂ ਨਫਰੀ ਮਿਲ ਜਾਂਦੀ ਹੈ ਤਾਂ ਤੁਹਾਡੀ ਕਾਫੀ ਸਮੱਸਿਆ ਹੱਲ ਹੋ ਜਾਊਗੀ ਸਰਟੀਫਾਈਡ ਇਲੈਕਸ਼ਨ ਸੈਂਟਰ ਬਾਰੇ ਵੀ 4000 ਰੁਪਏ ਦੇ ਮੈਂ ਬਟਾ ਲਿਆ ਚੁੱਕਾ ਕੰਮ ਇਹਨਾਂ ਤੋਂ ਵੀ ਕੱਲ ਡਿਸਕਸ ਹੋਇਆ ਜੀ ਡੀਵੀ ਸਾਹਿਬ ਮੈਡੀਕਲ ਸੀਟਾ ਵੀ ਕਿ ਅਸੀਂ ਉਹਨਾਂ ਸੈਂਟਰਸ ਨੂੰ ਵੀ ਠੀਕ ਕਰਾਂਗੇ ਉਹ ਅਜ ਮਹਿਲ ਨੂੰ ਅੱਜ ਇਹ ਵੀ ਸਟੇਟ ਲੈਵਲ ਦੀ ਮੀਟਿੰਗ ਸਿੱਗੀ ਉਥੇ ਇਸੇ ਇਸ਼ੂ ਸੇ ਹੈਲਥ ਡਿਪਾਰਟਮੈਂਟ ਦੀ ਪੁਲੀਸ ਦੀ ਬਾਕੀਆਂ ਦੀ ਜਿੱਥੇ ਜੇ ਉਸ ਕੋਈ ਉੰਤਾਈਆਂ ਜਾਂ ਕਮੀਆਂ ਨਜ਼ਰ ਆ ਰਹੀਆਂ ਤਾਂ ਉਹ ਵੀ ਇਹਦੇ ਸਿਸਟਮ ਨੇ ਦੇਖੋ ਬਾਣ ਜੋ ਸੀਐਮ ਸਾਫ ਦਾ ਮੰਡੇਟ ਬੜਾ ਕਲੀਅਰ ਹੈ ਯਾਰ ਉਹਨਾਂ ਦਾ ਬੜਾ ਕਲੀਅਰ ਸਾਨੂੰ ਡਾਇਰੈਕਸ਼ਨ ਨੇ ਕਿ ਨਸ਼ਿਆਂ ਨੂੰ ਠੱਲ ਪਾ ਦਿਓ ਜੇ ਕਿਤੇ ਮਾੜੀ ਮੋੜੀ ਕੋਈ ਸ਼ਿਕਾਇਤ ਜਾਂ ਕਿਤੇ ਗੱਲ ਹੈਗੀ ਹੈ ਤੇ ਉਹ ਇਸ ਕਈ ਗਿਣਾਂ ਕਿ ਨਸ਼ਾ ਪਾਕਿਸਤਾਨ ਦੇ ਬਾਰਡਰ ਪਰਵਾਹਾਂ ਦਾ ਕਿ ਜਦਰ ਸਟੇਟਸ ਵਾਰ I would not like to go into those kind of trails that is not my domain mera kaam nahi unna var recommend karta but one thing i can assure you on on part of the border police and police ke assi apni reach assi sade zero tolerance policy hai against the drugs assi us pas se us swaas se bach bachna banda pura zor apna laga dange to ensure ke ee, e eda kritiya bja samaj chon ke dur hoye eda drug da menace kathe jede karkayi barbad hove ne ya ja, ਆਮ ਤੌਰ 'ਤੇ ਹੋ ਸਕਦੇ ਨਹੀਂ ਅਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ ਕਮੇਟੀਾਂ ਤੋਂ ਕੰਮ ਕੀਤਾ ਸੀ ਜੇ ਕਾਫੀ ਇਨਫੋਰਮੇਸ਼ਨ ਤੁਹਾਨੂੰ ਮਿਲਣ ਲੱਗ ਪਈ ਸੀ ਸਪੋਸ ਲੈਵਲ ਕਮੇਟੀ ਤੇ ਫਿਰ ਉਹਨੂੰ ਮਿਲਿਸ ਲੈਵਲ ਤੇ ਮਿਲ ਗਿਆ ਸੀ ਜੀ ਉਹਨਾਂ ਦਾ ਰਿਸਪੋns ਕਿਵੇਂ ਜਾ ਬਹੁਤ ਸ਼ਾਬਾਸ਼ ਦੇ ਆਰ ਸਟੀਲ ਡੂਇੰਗ ਅ ਵੈਰੀ ਗੁੱਡ ਜੌਬ ਦੇਖੋ ਜਿਵੇਂ ਪਿੱਛੇ ਜੰਮੂ 'ਚ ਜੰਮੂ ਜਾਂ ਠੂਆ ਸਾਈਡ ਤੇ ਕੋਈ ਇਨਸੀਡੈਂਟ ਹੋਏ ਤੋ ਅਸੀਂ ਉਹ ਆਪਣੀ ਕਮੇਟੀਆਂ ਨੂੰ ਦੁਬਾਰਾ ਐਕਟੀਵੇਟ ਕੀਤਾ ਐਂਡ ਯੂ ਫਾਊਂਡ ਕਿ ਦੇ ਵਾ ਪ੍ਰੀਟੀ ਐਕਟਿਵ ਉਹਨਾਂ ਨੂੰ ਦੁਬਾਰਾ ਕੰਟੈਕਟ ਕੀਤਾ ਗਿਆ ਆਰਮੀ ਦੇ ਬੀਐਸਐਫ ਦੇ ਔਰ ਸਾਡੇ ਆਫਸਰਸ ਇਕੱਠੇ ਗਏ ਮੀਟਿੰਗਾਂ ਕੀਤੀਆਂ ਸਭ ਕੁਝ ਕੀਤਾ ਐਂਡ ਵੀ ਫਾਊਂਡ ਦੈਟ ਦੇ ਆਰ ਡੂਇੰਗ ਅ ਵੈਰੀ ਗੁੱਡ ਜੌਬ ਉਹਨਾਂ ਨੂੰ ਦੁਬਾਰਾ ਬ੍ਰੀਫ ਕੀਤਾ ਗਿਆ ਐਂਡ ਦੇ ਆਰ ਡੂਇੰਗ ਪ੍ਰੀਟੀ ਵੈਲ ਐਂਡ ਕਿ ਸਾਨੂੰ ਕਿਤੇ ਕੋਈ ਕਮੀ ਨਜ਼ਰ ਆਏਗੀ ਅਸੀਂ ਕਰਾਂਗੇ ਬਾਰਡਰ ਦੇ ਵੀ ਅਸੀਂ ਬਿਲਕੁਲ ਅਲਰਟ ਆ ਜੀ ਬਿਲਕੁਲ ਅਸੀਂ ਅਲਰਟ ਆ ਆਰਮੀ ਬੀਐਸਐਫ ਐਂਡ ਪੰਜਾਬ ਪੁਲਿਸ ਐਂਡ ਅਦਰ ਏਜੰਸੀਜ਼ ਦੇ ਆਰ ਵਰਕਿੰਗ ਟੂਗੇਦਰ ਔਰ ਅਸੀਂ ਮਿਲ ਕੇ ਇਸ ਨੂੰ ਮਤਲਬ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਲਾਗੇ ਕੋਈ ਵਾਰਦਾਤਾਂ ਆਪ ਵੀ ਪੁੱਛ ਸਕਦੇ ਸਰ ਕਾਲ ਮਿਲ ਕਿਸਨ ਪੀਐਸਐਫ ਦਾ ਬਹੁਤ ਅੱਛਾ ਵੈਰੀ ਗੁੱਡ ਵੀ ਆਰ 1 ਐਂਡ ਹੀ ਐਕਟਿੰਗ ਐਸ 1